ਹਜੇ ਐ ਹੱਲੀ ਜਾਂਦੀ ਆ ਬਾਜਵੇ ਹੋਰਾਂ ਦੀਆਂ ਪੂਛਾਂ। ਆ ਗਿਆਰਾਂ ਨਵੰਬਰ ਨੂੰ ਝਾੜੂ ਵਾਲਾ ਬਟਨ ਦੱਬ ਦਿਓ, ਪੂਛ ਜਿਹੜੀ ਐ ਐ ਕਰਦੀ ਐ ਖੜ ਜੂ। ਉਹ ਤੋਂ ਬਾਅਦ ਫਿਰ ਟੋਆ ਪੱਟ ਕੇ ਦੱਬ ਦਿਓ ਬਸ। ਉਹ ਤੋਂ ਬਾਅਦ ਤਾਂ ਫਿਰ ਟੋਆ ਪੱਟ ਕੇ ਦੱਬ ਹੀ ਦਿੰਨੇ ਆਪਾਂ ਨਾਗ ਦੇਵਤਾ ਨੂੰ। ਇਹ ਬਹੁਤ ਜ਼ਹਿਰੀਲੇ ਨੇ। ਇਹਨਾਂ ਨੇ ਸਾਡੀਆਂ ਜਵਾਨੀ ਦੀਆਂ ਨਸਾਂ ਦੇ ਵਿੱਚ, ਨਾੜਾਂ ਦੇ ਵਿੱਚ ਚਿੱਟਾ ਵਾੜਿਆ ਇਹਨਾਂ ਨੇ। ਕਵੀ ਨੇ ਲਿਖਿਆ, ਕਹਿੰਦਾ ਇਹ ਕਹਿ ਕੇ, ਇਹਨਾਂ ਤੇ ਲਿਖਿਆ ਹੋਣਾ ਆ ਜਿਹੜੇ ਫਿਰਦੇ ਆ ਅਕਾਲੀ ਦਲ ਵਾਲੇ, ਆ ਬੀਜੇਪੀ ਵਾਲੇ, ਆ ਕਾਂਗਰਸ ਵਾਲੇ, ਇਹਨਾਂ ਨੇ ਲਿਖ ਇਹਨਾਂ ਬਾਰੇ ਲਿਖਿਆ ਹੋਣਾ ਕਿ ਇਹ ਕਹਿ ਕੇ ਪਟਾਰੀ ਵਿੱਚ ਪਾ ਲਿਆ ਸੱਪਾਂ ਨੂੰ ਸਪੇਰੇ ਨੇ, ਇਹ ਕਹਿ ਕੇ ਪਟਾਰੀ ਵਿੱਚ ਬੰਦ ਕਰ ਲਿਆ ਸੱਪਾਂ ਨੂੰ ਸਪੇਰੇ ਨੇ, ਕਿ ਇਨਸਾਨਾਂ ਨੂੰ ਡੰਗਣ ਵਾਸਤੇ ਤਾਂ ਅੱਜ ਕੱਲ ਇਨਸਾਨ ਹੀ ਬਥੇਰੇ ਨੇ।